ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਹੈ ਜੀ? ਸਵੇਰ ਦਾ ਟਾਈਮ ਹੋ ਗਿਆ ਜੀ ਸਵਾ ਕੁ ਛੇ ਦਾ। ਆਪਾਂ ਪਾਠ ਕਰ ਹਟੇ। ਸਹਿਜ ਦੇ ਡੈਡੀ ਗੁਰਦੁਆਰੇ ਗਏ ਵੇ ਆ ਤੇ ਸਹਿਜ ਨਹਾਈ ਜਾਂਦਾ। ਮੈਂ ਪੰਜ ਕੁ ਵਜੇ ਉੱਠ ਖੜ੍ਹਦੇ ਹੁੰਦੇ ਹਾਂ। ਝਾੜੂ ਕੱਢ ਕੇ ਆਪਾਂ ਤੇ ਨਹਾ ਲਿਆ ਤੇ ਪਾਠ ਕਰ ਲਿਆ ਤੇ ਸਹਿਜ ਨਹਾਈ ਜਾਂਦਾ ਤੇ ਆਪ ਗੁਰਦੁਆਰੇ ਉੱਠ ਗਏ। ਤੇ ਅੱਜ ਪੈਣੀਆਂ ਜੀ ਵੋਟਾਂ, ਤੇ ਗਰਮੀ 'ਚ ਵੋਟ ਪੈਣ ਜਾਣ ਤੋਂ ਵੀ ਡਰ ਜਿਹਾ ਲੱਗਦਾ ਵੀ ਕਿਵੇਂ ਜਾਈਏ। ਵੇਖਦੇ ਹਾਂ, ਰੋਟੀ ਆ ਕੇ ਬਣਾ ਲਾਂਗੇ ਪਹਿਲਾਂ, ਫਿਰ ਵੋਟ ਹੀ ਪਾ ਆਵਾਂਗੇ। ਤੇ ਅਰਦਾਸ ਹੋਣ ਵਾਲੀ ਗੁਰਦੁਆਰੇ, ਪਾਠ ਕਰ ਆ ਗਏ। ਥੋੜ੍ਹਾ ਥੋੜ੍ਹਾ ਦਿਨ ਚੜ੍ਹ ਗਿਆ ਜੀ ਬਾਹਰ ਇਸ ਤਰ੍ਹਾਂ। ਤੇ ਹੋਰ ਵਧੀਆ ਜੀ, ਠੀਕ ਠਾਕ ਆ। ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਚਲੋ ਫਿਰ ਮਿਲਦੇ ਹਾਂ ਤੁਹਾਨੂੰ ਆਪਾਂ ਥੋੜ੍ਹੇ ਚਿਰ 'ਚ। ਹੈਲੋ, ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਤੇ ਸਾਢੇ ਨੌ ਹੋ ਗਏ ਜੀ ਤੇ ਵੋਟਾਂ ਪਾਉਣ ਜਾਣਾ ਤੇ ਗਰਮੀ ਬਹੁਤ ਲੱਗੀ ਜਾਂਦੀ, ਪਤਾ ਨਹੀਂ ਜਾਇਆ ਜਾਊਗਾ ਕਿ ਨਹੀਂ। ਤੇ ਵੋਟ ਪਾਉਣਾ ਤਾਂ ਖੈਰ ਆਪਣਾ ਆਪਦਾ ਅਧਿਕਾਰ ਹੈ ਜੀ, ਪਾਉਣੀ ਚਾਹੀਦੀ ਆ। ਤੇ ਵੇਖਦੇ ਹਾਂ, ਭਾਜੀ ਤੁਹਾਡੇ ਗਏ ਵੇ ਵੋਟ ਪਾਉਣ। ਤੇ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ, ਸਰੀਰ ਬਸ ਡਿੱਗੋ ਡਿੱਗੂ ਕਰੀ ਜਾਂਦਾ ਹੈ ਨਾ। ਤੇ ਇੱਕ ਤੁਹਾਨੂੰ ਮੈਂ ਛੋਟੀ ਜਿਹੀ ਗੱਲ ਦੱਸਦੀ ਹਾਂ। ਆਪਾਂ ਵੇਖਦੇ ਹਾਂ ਜੀ ਅਕਸਰ ਹੀ ਘਰਾਂ ਦੇ ਵਿੱਚ ਹੈ ਨਾ, ਕਈ ਵਾਰੀ ਇਨਸਾਨ ਕਿਸੇ ਦੇ ਨਾਲ ਕੋਈ ਧੋਖਾਧੜੀ ਕਰ ਜਾਂਦਾ ਅਤੇ ਉਹ ਤਾਂ ਜਾਂਦਾ ਭੁੱਲ ਵੀ ਚਲੋ ਟਾਈਮ ਲੰਘ ਗਿਆ, ਆਪਾਂ ਕੋਈ ਨਹੀਂ, ਇਹ ਇੱਦਾਂ ਜੇ ਵੋ। ਸਮਾਂ ਪੈ ਕੇ ਵਾਹਿਗੁਰੂ ਸਾਰਾ ਕੁਛ ਵਾਪਸ ਦੁਹਰਾਉਂਦਾ ਤਾਂ ਹੈਗਾ ਹੀ ਹੈ।
ਜਾਂ ਕਿਸੇ ਨੂੰ ਆਪਾਂ ਕੋਈ ਵੀ ਗੱਲ ਕਹਿੰਦੇ ਹਾਂ, ਉਹ ਬੰਦਾ ਭੁੱਲ ਜਾਂਦਾ, ਪਰ ਉਹਦੇ 'ਤੇ ਵਾਪਸ ਉਹ ਸਾਰਾ ਕੁਛ ਆਉਂਦਾ। ਇੱਕ ਦਿਨ ਕੋਈ ਵੀ ਕਿਸੇ ਨਾਲ ਬੇਈਮਾਨੀ ਕਰਦਾ, ਉਹ ਸਾਰਾ ਕੁਛ ਵਾਪਸ ਉਹਨੂੰ ਦੇਣਾ ਹੀ ਪੈਂਦਾ। ਇਸ ਲਈ ਜੀ ਮੈਂ ਇੱਕ ਗੱਲ ਹੀ ਕਹਿਣੀ ਆ ਵੀ ਮੈਂ ਕੋਈ ਬਾਹਲੀ ਸਿਆਣੀ ਤਾਂ ਹੈ ਨਹੀਂ, ਪਲੀਜ਼ ਬੇਈਮਾਨੀ ਨਾ ਕਰਿਆ ਕਰੋ, ਛੱਡ ਦਿਓ ਜੀ ਬੇਈਮਾਨੀਆਂ ਦਾ ਖਹਿੜਾ। ਜੋ ਕਰਮਾਂ ਦੇ ਵਿੱਚ ਹੈਗਾ ਉਹੀ ਮਿਲਣਾ ਅਤੇ ਉਹਦੇ 'ਚ ਹੀ ਆਪਦਾ ਖੁਸ਼ ਰਹਿਣਾ ਸਿੱਖੋ। ਪਰਮਾਤਮਾ ਦੇ ਹੱਥ 'ਚ ਦੇਰ ਹੈ ਜੀ, ਅੰਧੇਰ ਨਹੀਂ। ਮੈਂ ਬਹੁਤ ਦੁੱਖ ਹੰਢਾਏ ਹੋਏ ਆ ਆਪਦੇ ਸਰੀਰ 'ਤੇ, ਬਹੁਤ ਜ਼ਿਆਦੇ। ਅਤੇ ਆਪਾਂ ਜੇ ਹੁਣ ਇਕੱਲੇ ਇਕੱਲੇ ਦਾ ਨਾਂ ਲੈ ਕੇ ਦੱਸੀਏ ਨਾ ਵੀ ਕਿਹਨੇ ਮੇਰੇ ਨਾਲ ਕੀ ਕੀਤਾ, ਕਿਹਨੇ ਮੇਰੇ ਨਾਲ ਕੀ ਕੀਤਾ ਅਤੇ ਨਹੀਂ, ਉਹ ਗਲਤ ਹੋਊਗਾ। ਅਤੇ ਚਲੋ ਮੈਂ ਤਾਂ ਜੀ ਆਪਦਾ ਬੇਬੀ ਪਾਲ ਲਿਆ, ਛੋਟਾ ਸੀਗਾ, ਚਲੋ ਨਹੀਂ ਚੱਕ ਕੇ ਤੁਰਿਆ ਜਾਂਦਾ ਸੀ, ਆਪਦਾ ਟਾਈਮ ਕੱਢ ਲਿਆ ਜੀ। ਪਰ ਉਹ ਸਾਰੀਆਂ ਗੱਲਾਂ ਜਦੋਂ ਦੁਬਾਰਾ ਆਪਾਂ ਵੇਖਦੇ ਹਾਂ ਕਿਸੇ 'ਤੇ ਬੀਤਦੀਆਂ ਅਤੇ ਉਹ ਫਿਰ ਉਹ ਸਮਾਂ ਤਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਆਪਦਾ ਟਾਈਮ ਦੁਬਾਰਾ ਦਿਖਾਉਂਦਾ ਹੀ ਦਿਖਾਉਂਦਾ, ਆਪਦਾ ਰੰਗ ਦਿਖਾਉਂਦਾ ਹੀ ਦਿਖਾਉਂਦਾ। ਇਸ ਲਈ ਮੇਰੀ ਸਾਰੇ ਭੈਣ ਭਰਾਵਾਂ ਨੂੰ ਅਪੀਲ ਹੈ ਜੀ, ਪਲੀਜ਼ ਬੇਈਮਾਨੀ ਨਾ ਕਰਿਆ ਕਰੋ। ਬਸ ਜੋ ਪਰਮਾਤਮਾ ਦਿੰਦਾ ਉਹਦੇ 'ਚ ਹੀ ਖੁਸ਼ ਰਹਿਣਾ ਸਿੱਖੋ, ਠੀਕ ਹੈ ਨਾ ਜੀ। ਪਰਮਾਤਮਾ ਸਭ ਤੋਂ ਵੱਡੀ ਦੇਣ ਹੈ ਜੀ ਜੋ ਆਪਾਂ ਨੂੰ ਤੰਦਰੁਸਤੀ ਦਿੰਦਾ ਹੈ ਨਾ। ਵਧੀਆ ਖੁਸ਼ ਆਪਦੀ ਜ਼ਿੰਦਗੀ ਦੇ ਵਿੱਚ ਖੁਸ਼ ਰਿਹਾ ਕਰੋ, ਆਪਦੇ ਬੱਚਿਆਂ 'ਚ ਅਰਦਾਸ ਬੇਨਤੀਆਂ ਕਰਿਆ ਕਰੋ ਵੀ ਪਰਮਾਤਮਾ ਸਾਨੂੰ ਖੁਸ਼ ਰੱਖੇ। ਬਸ ਇੰਨੀ ਕੁ ਅਪੀਲ ਹੈ ਜੀ ਆਪਣੀ। ਅਤੇ ਕੱਲ੍ਹ ਮਿਲਾਂਗੇ ਕਿਸੇ ਨਵੇਂ ਬਲੋਗ ਨਾਲ। ਅਤੇ ਗਰਮੀ ਬਹੁਤ ਹੋ ਗਈ ਹੈ, ਕੋਈ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਬਸ ਫਿਰ ਆਪਾਂ ਨੂੰ ਆਪਦਾ ਟਾਈਮ ਪਾਸ ਤਾਂ ਕਰਨਾ ਹੀ ਪੈਂਦਾ ਹੈ ਨਾ ਜੀ। ਚਲੋ ਠੀਕ ਹੈ ਜੀ, ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ ਅਤੇ ਜਿਹੜੇ ਚੈਨਲ 'ਤੇ ਨਵੇਂ ਹੋ ਜੀ, ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਅਤੇ ਬਸ ਪਾਠ ਕਰਿਆ ਕਰੋ, ਪਰਮਾਤਮਾ ਦਾ ਨਾਮ ਜਪਿਆ ਕਰੋ। ਵਾਹਿਗੁਰੂ ਦੇ ਕਾਰਜ ਸਵਾਰਦਾ ਜੀ, ਆਪਾਂ ਕੋਈ ਨਹੀਂ ਕਿਸੇ ਦੇ ਸਵਾਰ ਸਕਦੇ। ਜੇ ਪਰਮਾਤਮਾ ਦੀ ਨੀਤ ਸਿੱਧੀ ਹੈ ਤਾਂ ਸਭ ਕੁਛ ਹੋ ਸਕਦਾ ਹੈ ਨਾ ਜੀ। ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਆਪਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਵਲੋਗ ਨਾਲ। ਚਲੋ ਠੀਕ ਹੈ ਜੀ, ਓਕੇ, ਬਾਏ ਬਾਏ।